ਨਾ ਮਿਲ ਹਰ ਜਸ ਗਾਓ ਜਨਮ ਜਨਾ ਮਿਲ ਹਰ ਜਸ ਗਾਓ ਸੰਤ ਜਨਾ ਮਿਲ ਹਰ ਜਸ ਗਾਓ ਜਨਮ ਜਨਾ ਮਿਲ ਹੋਤੀ ਜਨਮ ਕੇ ਸਾਧ ਨਾਮਿਤ ਨਤ ਪਾਈ ਘਰ ਪਰ ਸਾਧ ਤਨਕ ਨਤ ਪਾਈ ਹਰ ਜਸ ਗਾਓ ਸੰਤ ਜਨਾਂ ਮਿਲ ਕੇ ਹਰ ਜਸ ਗਾਓ ਸੰਤ ਜਨਾਂ ਮਿਲ ਹਰ ਜਸ ਗਾਓ ਸੰਤ ਜਨਾਂ ਮਿਲ ਹਰ ਜਸ ਗਾਓ ਸੰਗਤ ਜਨਾਂ ਮਿਲ ਸ੍ਰੀ ਗੁਰੂ ਜੀ ਇੱਕ ਓੰਕਾਰ ਸਤ ਗੁਰ ਪਰਸਾਦ ਟੋਡੀ ਮਹਲਾ 5 ਰਸਨਾ ਗੁਣ ਗੋਪਾਲ ਨਿਦ ਗਾਇਣਾ ਸ਼ਾਂਤ ਸੁਹਾਜ ਰਹੈ ਸਮਾਨ ਉਪਜਿਓ ਸਗਲੇ ਦੁਖ ਭਲੈਣਾ ਰਸਨਾ ਗਣ ਗੋਪਰ ਨਿਧ ਗੈਣਾ ਸ਼ਾਂਤ ਸੁਹਾਜ ਰਹੈ ਸਮਾਨ ਉਪਜਿਓ ਸਗਲੇ ਦੁਖ ਭਲੈਣਾ ਰਹਾ ਜੋ ਮੰਗੈ ਸੋਈ ਸੋਈ ਪਾਵਹਿ ਸੇਵ ਹਰ ਕੀ ਚਰਨ ਰਸੈਣਾ ਜਨਮ ਮਰਨ ਦੋਹੋਂ ਤੇ ਛੂਟ ਹੈ ਪਵਜਲ ਜਗਤ ਤਰੈਣ ਖੋਜਤ ਖੋਜਤ ਤਤ ਵਿਚਾਰਿਓ ਦਾਸ ਗੋਵਿੰਦ ਪਰੈਣ ਸੇ ਖੇਮ ਚਾਹੇ ਦੇ ਨਾਨਕ ਸਦਾ ਸਿਮਰਨਾਰੈ ਖੋਜ ਤ ਖੋਜ ਤ ਤਤ ਵਿਚਾਰਿ ਓ ਦਾਸ ਗੋਵਿੰਦ ਪਰਾਨ ਬਨਾਸੀ ਖੇਮ ਚਾਹੇ ਦੇ ਨਾਨਕ ਸਦਾ ਸਿਮਰਨ ਨਾਨਕ